ਪਠਾਨਕੋਟ ਫੀਡ ਕੇਂਦਰ ਵਿਖੇ ਮੁਲਾਜ਼ਮ ਗਏ ਹੜਤਾਲ ਤੇ, ਪਿਛਲੇ ਦੋ ਮਹੀਨਿਆਂ ਤੋਂ ਤਨਖਾਹ ਨਾ ਮਿਲਣ ਦੀ ਵਜ੍ਹਾ ਨਾਲ ਚੁੱਕਿਆ ਕਦਮ, ਜਦ ਤੱਕ ਨਹੀਂ ਮਿਲੇਗੀ ਤਨਖਾਹ ਰਹਿਣਗੇ ਹੜਤਾਲ ਤੇ। ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਪਾਰਟੀ ਦੇ ਆਗੂਆਂ ਵੱਲੋਂ ਕੱਚੇ ਮੁਲਾਜ਼ਮਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਉਂਦੀ ਹੈ ਤਾਂ ਸੱਤਾ 'ਚ ਆਉਣ ਤੋਂ ਬਾਅਦ ਸਭ ਤੋਂ ਪਹਿਲਾਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੇ ਲਈ ਹਰਾ ਪੈਨ ਚਲਾਇਆ ਜਾਏਗਾ ਅਤੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇਗਾ, ਪਰ ਜੇਕਰ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਹਾਲਾਤ ਇਸ ਤੋਂ ਬਿਲਕੁਲ ਉਲਟ ਦਿਸ ਰਹੇ ਨੇ। ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਤਾਂ ਇੱਕ ਪਾਸੇ ਰਿਹਾ, ਕੱਚੇ ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖਾਹਾਂ ਤੱਕ ਨਹੀਂ ਮਿਲ ਰਹੀਆਂ, ਜਿਸ ਵਜ੍ਹਾ ਨਾਲ ਕੱਚੇ ਮੁਲਾਜ਼ਮ ਪਰੇਸ਼ਾਨ ਦਿਸ ਰਹੇ ਨੇ। ਅਜਿਹਾ ਹੀ ਕੁਝ ਪੰਜਾਬ ਦੇ ਫਰਦ ਕੇਂਦਰਾਂ ਵਿਖੇ ਵੀ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਪਿਛਲੇ ਦੋ ਮਹੀਨੇ ਤੋਂ ਮੁਲਾਜ਼ਮਾਂ ਨੂੰ ਤਨਖਾਹ ਨਾ ਮਿਲਣ ਦੀ ਵਜ੍ਹਾ ਦੇ ਨਾਲ ਮੁਲਾਜ਼ਮ ਕਲਮ ਛੋੜ ਹੜਤਾਲ ਤੇ ਚਲੇ ਗਏ ਨੇ। ਇਸ ਸਬੰਧੀ ਜਦ ਮੁਲਾਜ਼ਮਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿਛਲੇ ਦੋ ਮਹੀਨੇ ਤੋਂ ਤਨਖਾਹਾਂ ਨਾ ਮਿਲਣ ਦੀ ਵਜ੍ਹਾ ਦੇ ਨਾਲ ਉਹਨਾਂ ਦੇ ਘਰ ਦਾ ਬਜਟ ਪੂਰੀ ਤਰ੍ਹਾਂ ਹਿਲ ਚੁੱਕਿਆ ਹੈ। ਉਹਨਾਂ ਕਿਹਾ ਕਿ ਜਿੱਥੇ ਕਈ ਮੁਲਾਜ਼ਮ ਆਪਣੇ ਵਾਹਨਾਂ ਤੇ ਆਉਂਦੇ ਨੇ, ਉੱਥੇ ਹੀ ਦੂਜੇ ਪਾਸੇ ਕਈ ਮੁਲਾਜ਼ਮ ਬੱਸਾਂ ਦਾ ਕਿਰਾਇਆ ਖਰਚ ਕਰ ਡਿਊਟੀ ਤੇ ਪਹੁੰਚਦੇ ਨੇ, ਪਰ ਪਿਛਲੇ ਦਸੰਬਰ ਮਹੀਨੇ ਤੋਂ ਲਗਾਤਾਰ ਉਹਨਾਂ ਦੀਆਂ ਤਨਖਾਹਾਂ ਸਮੇਂ ਸਿਰ ਨਹੀਂ ਮਿਲ ਰਹੀਆਂ ਅਤੇ ਹੁਣ ਮਾਰਚ ਅਤੇ ਅਪ੍ਰੈਲ ਦੀ ਤਨਖਾਹ ਉਹਨਾਂ ਦੇ ਖਾਤਿਆਂ 'ਚ ਹਜੇ ਤੱਕ ਨਹੀਂ ਆਈ, ਜਿਸ ਕਾਰਨ ਪਰੇਸ਼ਾਨ ਨੇ ਅਤੇ ਮਜਬੂਰਨ ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਜਦ ਤੱਕ ਤਨਖਾਹਾਂ ਉਹਨਾਂ ਨੂੰ ਨਹੀਂ ਮਿਲਦੀਆਂ ਉਸ ਵੇਲੇ ਤੱਕ ਉਹ ਹੜਤਾਲ ਤੇ ਰਹਿਣਗੇ।
ਮੇਰਾ ਨਾਮ ਹੈ ਪੂਜਾ ਸ਼ਰਮਾ ਹੈ, ਮੈਂ ਜ਼ਿਲ੍ਹਾ ਪਠਾਨਕੋਟ ਫਰਦ ਕੇਂਦਰ ਦੇ ਮੁਲਾਜ਼ਮ ਹਾਂ ਅਸੀਂ ਸਾਰੇ, ਤੇ ਅਸੀਂ ਪਿਛਲੇ ਮਾ ਅਪ੍ਰੈਲ ਮਹੀਨੇ ਤੋਂ ਲਗਾਤਾਰ ਕੰਮ ਕਰਦੇ ਆ ਰਹੇ ਹਾਂ ਤੇ ਹਾਲੇ ਤੱਕ ਦੋ ਤਿੰਨ ਮਹੀਨੇ ਹੋ ਗਏ ਸਾਨੂੰ ਤਨਖਾਹ ਨਹੀਂ ਮਿਲੀ, ਤੇ ਇਸ ਇਹ ਵਾਸਤੇ ਅਸੀਂ ਸਾਰਾ ਕੰਮ ਅੱਜ ਬੰਦ ਕਰ ਬੰਦ ਕਰਨ ਦਾ ਮਤਲਬ ਕਰਕੇ ਮਤਲਬ ਬੈਠੇ ਹੋਏ ਹਾਂ ਕਿ ਹੁਣ ਅਣਮਿੱਥੇ ਸਮੇਂ ਤੱਕ ਅਸੀਂ ਕੰਮ ਨਹੀਂ ਕਰਨਾ ਜਦ ਤੱਕ ਸਾਨੂੰ ਆਸ਼ਵਾਸਨ ਨਹੀਂ ਆ ਜਾਂਦਾ ਤਨਖਾਹ। ਮੰਗਾਂ ਇਹੀ ਹੈ ਕਿ ਆਪਰੇਟਰਾਂ ਨੂੰ ਉਹਨਾਂ ਦੀ ਤਨਖਾਹ ਦਿੱਤੀ ਜਾਏ ਤੇ ਉਹ ਜਦ ਤੱਕ ਕਿ ਉਹ ਆਪਣੇ ਮਤਲਬ ਪਹਿਲਾਂ ਲੇਖਾਂ ਕੰਮ ਤੇ ਅ, ਆ ਸਕਣ, ਦੁਬਾਰਾ ਆਪਣੇ ਮਤਲਬ ਕੰਮ ਸ਼ੁਰੂ ਕਰ ਸਕਣ। ਇਹੀ ਮੰਗਾਂ ਸਾਡੀਆਂ ਕਿ ਸਾਡੀ ਤਨਖਾਹਾਂ ਦਿੱਤੀਆਂ ਜਾਣ ਟਾਈਮ। ਪੂਰੇ ਪੰਜਾਬ 'ਚ ਹੀ ਹੈ ਤੇ ਇਹ ਅਣਮਿੱਥੇ ਸਮੇਂ ਤੱਕ ਮਤਲਬ ਕਿ ਸਾਡੀ ਹੜਤਾਲ ਇਸ ਤਰ੍ਹਾਂ ਹੀ ਜਾਰੀ ਰਹੇਗੀ। ਸਟੈਪ ਤੇ ਇਹੀ ਹੈ ਮੈਮ ਕਿ ਅਸੀਂ ਕੰਮ ਨਹੀਂ ਕਰਾਂਗੇ, ਕਲਮ ਛੋੜ ਹੜਤਾਲ ਹੀ ਹੈ ਸਾਡੀ ਸਾਡੇ ਵੱਲੋਂ ਤੇ ਜਦ ਤੱਕ ਮਤਲਬ ਕਿ ਸਾਡੀ ਤਨਖਾਹ ਵਗੈਰਾ ਮੁਲਾਜ਼ਮਾਂ ਨੂੰ ਨਹੀਂ ਆ ਸਕਦੀ। ਉਹਨਾਂ ਨੂੰ ਹਰ ਕੋਈ ਆਪਣੇ ਘਰੋਂ ਪੈਟਰੋਲ ਪਕਵਾ ਕੇ ਆ ਰਿਹਾ, ਮਤਲਬ ਆਪਣੀ ਆਪਣੀ ਸਕੂਟੀਆਂ 'ਚ ਕੋਈ ਕਿਰਾਇਆ ਖਰਚ ਕੇ ਆ ਰਿਹਾ, ਹਰ ਇੱਕ ਨੂੰ ਮਤਲਬ ਪ੍ਰੋਬਲਮ ਹੋ ਰਹੀ ਹੈ ਨਾ, ਹੁਣ ਕਾਫੀ ਟਾਈਮ ਹੋ ਗਿਆ, ਤੇ ਇਸ ਕਰਕੇ ਇਹੀ ਮੰਗ ਹੈ ਕਿ ਸਾਰੇ ਤਨਖਾਹ ਟਾਈਮ ਸਿਰ ਸਰਕਾਰ ਨੂੰ ਪਾ ਦੇਵੇ ਤੇ ਅਸੀਂ ਆਪਣਾ ਕੰਮ ਦੁਬਾਰਾ ਜਾਰੂ ਚ- ਮਤਲਬ ਸੁਚਾਰੂ ਰੂਪ 'ਚ ਜਾਰੀ ਰੱਖੀਏ। ਧੰਨਵਾਦ।
ਹਾਂਜੀ, ਨਮਸਕਾਰ ਜੀ, ਮੈਂ ਕਰੁਣ ਕਾਂਤ, ਡੀਐਮ ਫਰਦ ਕੇਂਦਰ, ਜ਼ਿਲ੍ਹਾ ਪਠਾਨਕੋਟ ਤੋਂ ਹਾਂ। ਦੇਖੋ ਮੈਡਮ, ਅਸੀਂ ਨਾ ਅ, ਅ, ਪਿਛਲੇ ਸਾਡੇ ਆਪਰੇਟਰਸ ਲਗਾਤਾਰ ਫਰਦਾਂ ਦਾ ਕੰਮ ਕਰ ਰਹੇ ਨੇ ਪਿਛਲੇ ਸਤਾਰਾਂ ਅਠਾਰਾਂ ਸਾਲ ਤੋਂ, ਜਦੋਂ ਦਾ ਸਰਕਾਰ ਨੇ ਪ੍ਰੋਜੈਕਟ ਸ਼ੁਰੂ ਕੀਤਾ ਹੈ। ਹੁਣ ਪਿਛਲੇ ਸਾਲ ਤੋਂ ਸਾਨੂੰ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੋਂ ਪ੍ਰੋਬਲਮਸ ਆ ਰਹੀਆਂ ਨੇ ਕਿ ਇੱਕ ਸਾਡਾ ਕੰਟਰੈਕਟ 'ਚ ਵਾਧਾ ਕੋਈ ਨਹੀਂ ਕੀਤਾ ਗਿਆ, ਜਦੋਂ ਕਿ ਲ- ਸਰਕਾਰ ਸਾਡੇ ਕੋਲ ਲਗਾਤਾਰ ਕੰਮ ਕਰਵਾ ਰਹੀ ਹੈ। ਈਵਨ ਵਰਕਿੰਗ ਡੇ 'ਚ ਤਾਂ ਆਉਂਦੇ ਆਉਂਦੇ ਆ, ਛੁੱਟੀਆਂ ਵਾਲੇ ਦਿਨ ਵੀ, ਸੈਟਰਡੇ ਸੰਡੇ ਵੀ, ਕਦੀ ਕਦੀ ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਵੀ ਸਾਨੂੰ ਕਾਲ ਕਰਕੇ ਬੁਲਾਇਆ ਜਾਂਦਾ ਹੈ। ਪਰ ਜੇ ਹੁਣ ਸਾਡੀ ਸੈਲਰੀ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਸਾਡੀ ਸੈਲਰੀ ਦੋ ਦੋ ਮਹੀਨੇ ਬਾਅਦ ਇੱਕ ਇੱਕ ਮਹੀਨੇ ਦੀ ਸੈਲਰੀ ਦਿੱਤੀ ਜਾਂਦੀ ਹੈ। ਦੋ ਮਹੀਨੇ ਫਿਰ ਸਾਨੂੰ ਵੇਟ ਕਰਾਇਆ ਜਾਂਦਾ, ਇੱਕ ਮਹੀਨੇ ਦੀ ਸੈਲਰੀ ਦਿੱਤੀ ਜਾਂਦੀ ਹੈ, ਜਿਹਦੇ ਕਰਕੇ ਅਸੀਂ ਹੁਣ ਪਰੇਸ਼ਾਨ ਹੋ ਚੁੱਕੇ ਹਾਂ। ਸਾਡੀ ਹੁਣ ਅਪ੍ਰੈਲ ਤੇ ਦੋ ਹਜ਼ਾਰ ਪੱਚੀ ਔਰ ਤੇ ਪ- ਮਈ ਦੋ ਹਜ਼ਾਰ ਪੱਚੀ ਦੀ ਸੈਲਰੀ ਅਜੇ ਤੱਕ ਸਾਨੂੰ ਪੇ ਨਹੀਂ ਕੀਤੀ ਗਈ। ਜੇ ਅਸੀਂ ਕੋਈ ਵੀ ਸਰਕਾਰ ਦੇ ਦੁਆਰੇ ਜਾਂ ਕਿਸੇ ਪੋਲੀਟੀਕਲ ਅਫਸਰਾਂ ਪੋਲੀਟੀਕਲੀ ਦੁਆਰੇ ਅਸੀਂ ਕੋਈ ਗੱਲ ਕਰਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਨੂੰ ਹੁਣ ਮਜਬੂਰੀ ਵਸ਼ ਅਸੀਂ ਕਲਮ ਛੋੜ ਹੜਤਾਲ ਤੇ ਆਏ ਹਾਂ ਤਾਂ ਕਿ ਸਾਡੀ ਕੋਈ ਗੱਲ ਸੁਣੇ, ਸਾਡਾ ਡਿਸਾਈਡ ਕੀਤਾ ਜਾਵੇ ਕਿ ਸਾਡਾ ਫਿਊਚਰ ਕੀ ਹੈ ਤੇ ਸਾਨੂੰ ਪੇਮੈਂਟ ਕੌਣ ਕਰੂਗਾ, ਸਾਡੀ ਸੈਲਰੀ ਕੌਣ ਦੇਊਗਾ। ਅਸੀਂ ਕੰਪਨੀ ਦੇ ਅੰਡਰ ਹਾਂ ਜਾਂ ਸਰਕਾਰ ਤਾਂ ਸਰਕਾਰ ਸਾਡੇ ਡਾਇਰੈਕਟ ਅੰਡਰ ਹੈ? ਕਿਉਂਕਿ ਸਰਕਾਰ ਸਾਡੇ ਕੋਲ ਕੰਮ ਕਰਵਾ ਰਹੀ ਹੈ, ਕਹਿ ਰਹੀ ਹੈ ਤੁਸੀਂ ਕੰਮ ਕਰੋ। ਜੇ ਅਸੀਂ ਸਰਕਾਰ ਕੋਲ ਸੈਲਰੀ ਮੰਗਦੇ ਹਾਂ, ਉਹ ਕਹਿੰਦੇ ਤੁਸੀਂ ਕੰਪਨੀ ਦੇ EMPLOYEE ਹੋ। ਅਸੀਂ ਕੰਪਨੀ ਕੋਲ ਜਾਂਦੇ ਹਾਂ ਤੇ ਕੰਪਨੀ ਸਾਨੂੰ ਕਹਿੰਦੀ ਹੈ ਕਿ ਤੁਸੀਂ ਅਹ, ਸਾਨੂੰ ਸਰਕਾਰ ਪੇਮੈਂਟ ਨਹੀਂ ਕਰਦੀ ਪਈ। ਇਸ ਲਈ ਅਸੀਂ ਇਸ ਕਨਫਿਊਜ਼ਨ ਦੇ ਵਿੱਚ ਅਸੀਂ ਹੁਣ ਅੱਜ ਤੋਂ ਤਿੰਨ ਤਰੀਕ ਤੋਂ, ਕੱਲ ਡੀਸੀ ਸਾਹਿਬ, ਮਾਨਯੋਗ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਸੀ ਕਿ ਅਸੀਂ ਸਟ੍ਰਾਈਕ, ਕਲਮ ਛੋੜ ਸਟ੍ਰਾਈਕ ਤੇ ਪੀਸਫੁਲੀ ਬੈਠ ਕੇ ਅਸੀਂ ਆਪਣਾ ਪ੍ਰੋਟੈਸਟ ਦਰਜ ਕਰ। ਪਠਾਨਕੋਟ ਦੇ ਵਿੱਚ ਇਸ ਵੇਲੇ ਤੇਈ ਆਪਰੇਟਰ ਮੁਲਾਜ਼ਮ ਕੰਮ ਕਰ ਰਹੇ ਨੇ। ਜਿੱਥੇ ਜਿੱਥੇ ਤਹਿਸੀਲਾਂ ਨੇ, ਉੱਥੇ ਸਾਰੇ ਸਾਡੇ ਫਰਦ ਕੇਂਦਰ EMPLOYEE ਨੇ। ਜਿਹੜਾ ਅਸੀਂ ਫਰਦਾਂ ਦੀ ਸਰਵਿਸ ਦਿੰਦੇ ਆ, ਫਰਦਾਂ ਦੀ ਸਰਵਿਸ ਦੇ ਨਾਲ ਨਾਲ ਆਨਲਾਈਨ ਮਿਊਟੇਸ਼ਨਾਂ ਦਾ ਕੰਮ, ਐਂਟਰੀ ਦਾ ਕੰਮ, ਪ੍ਰਿੰਟਿੰਗ ਦਾ ਕੰਮ, ਜਮ੍ਹਾਂਬੰਦੀਆਂ ਦਾ ਕੰਮ ਅਤੇ ਗਰਦੌਰੀਆਂ ਦੀ ਪ੍ਰਿੰਟਿੰਗ ਦਾ ਕੰਮ ਅਸੀਂ ਕਰਦੇ ਹਾਂ। ਬਿਲਕੁਲ ਬਿਲਕੁਲ ਮੈਡਮ, ਸੈਟਰਡੇ ਸੰਡੇ ਤੇ ਅਸੀਂ ਕਰਦੇ ਕਰਦੇ ਆ। ਕਰੋਨਾ ਦੇ ਪੀਰੀਅਡ ਦੇ ਦੌਰਾਨ ਸਾਡੇ EMPLOYEES ਨੇ ਜਿੱਥੇ ਜਿੱਥੇ ਸ਼ੈਲਟਰ ਹੋਮ ਬਣੇ ਹੋਏ ਸੀ ਪੂਰੇ ਪੰਜਾਬ ਦੇ ਵਿੱਚ, ਜਿੱਥੇ ਕੁਆਰੰਟਾਈਨ ਕੀਤੇ ਸੀ, ਉੱਥੇ ਔਨ ਫੀਲਡ ਦੇ ਵਿੱਚ ਜਾ ਕੇ ਸਾਡੇ ਆਪਰੇਟਰਸ ਨੇ, ਇਹ ਫਰਦ ਕੇਂਦਰ ਦੇ ਆਪਰੇਟਰਾਂ ਜਾ ਕੇ ਉਹਨਾਂ ਦੇ ਲਿਸਟਾਂ ਤਿਆਰ ਕੀਤੀਆਂ, ਉਹਨਾਂ ਨੂੰ ਰਾਸ਼ਨ ਪਹੁੰਚਾਇਆ, ਔਨ ਫੀਲਡ 'ਚ ਕੰਮ ਕੀਤਾ। ਜਦੋਂ ਕਿ ਇਸ- ਉਸ ਟਾਈਮ ਦੇ ਉੱਤੇ ਸਾਨੂੰ ਸਿਰਫ ਅਫਸਰਾਂ ਦੇ ਘਰੋਂ ਬੈਠੇ ਬੈਠੇ ਆਰਡਰ ਆਉਂਦੇ ਹੁੰਦੇ ਸੀ ਤੇ ਫਰਦ ਕੇਂਦਰ ਦੇ EMPLOYEE ਉੱਥੇ ਔਨ ਫੀਲਡ ਜਾ ਕੇ ਕੰਮ ਕਰਦੇ ਸੀ। ਇਸ ਤੋਂ ਅੱਗੇ ਜਾ ਕੇ ਵੀ ਮੈਂ ਗੱਲ ਕਰਦਾ, ਹਰ ਵਾਰੀ ਫਰਦ ਕੇਂਦਰ ਆਪਰੇਟਰ ਦੀ ਡਿਊਟੀ ਇਲੈਕਸ਼ਨ ਦੇ ਵਿੱਚ ਲੱਗਦੀ ਹੈ, ਜਦੋਂ ਕਿ ਸਾਡਾ ਇਹ ਸਾਡੇ ਜੋਬ ਸਕੋਪ ਤੋਂ ਬਾਹਰ ਦੇ ਕੰਮ ਹੈ, ਪਰ ਫਿਰ ਵੀ ਸਾਡੇ ਇਲੈਕਸ਼ਨ ਡਿਊਟੀ ਸਾਨੂੰ ਦਿੰਦੇ ਆ। ਆਟਾ ਦਾਲ ਦੀ ਸਕੀਮ ਦੇ ਕੋਈ ਵੀ ਪਾਲਿਸੀ ਆਉਂਦੀ ਹੈ, ਉਹਦੇ ਵਿੱਚ ਸਾਡੇ ਫਰਦ ਕੇਂਦਰ ਆਪਰੇਟਰ ਦੀ ਡਿਊਟੀ ਲਗਾਈ ਜਾਂਦੀ ਹੈ। ਤੇ ਈਵਨ ਜਦੋਂ ਵੀ ਕੋਈ ਗਰਦੌਰੀਆਂ ਦਾ ਕੰਮ ਹੁੰਦਾ ਹੈ, ਸਾਨੂੰ ਨਹੀਂ ਵੀ ਆਉਂਦਾ, ਸਾਨੂੰ ਪ੍ਰੈਸ਼ਰਾਈਜ਼ ਕਰਕੇ ਕੰਮ ਕਰਾਇਆ ਜਾਂਦਾ ਹੈ। ਪਰ ਅਸੀਂ ਕਦੀ ਵੀ ਸਰਕਾਰ ਦੇ ਹੁਕਮਾਂ ਦੀ ਅਵਹੇਲਨਾ ਨਹੀਂ ਕੀਤੀ, ਹਮੇਸ਼ਾ ਵੱਧ ਚੜ੍ਹ ਕੇ ਸਰਕਾਰ ਦਾ ਸਾਥ ਦਿੱਤਾ ਹੈ।
ਇਹ ਜਿਹੜੀ ਹੈ ਹੜਤਾਲ ਪੈਨ ਡਾਊਨ ਤੁਹਾਡੇ ਵੱਲੋਂ ਕੀਤੀ ਗਈ, ਕਿੰਨੇ ਸਮੇਂ ਦੇ ਲਈ ਕੀਤੀ ਗਈ ਹੈ?
ਇਹ ਜਦੋਂ ਤੱਕ ਸਾਨੂੰ ਸਾਡੇ ਫਿਊਚਰ ਬਾਰੇ ਜਾਂ ਸੈਲਰੀ, ਸਾਡੀ ਸੈਲਰੀ ਬਾਰੇ ਨਹੀਂ ਦੱਸਿਆ ਜਾਂਦਾ, ਉਦੋਂ ਤੱਕ ਇਹ ਸ਼ਾਂਤੀਪੂਰਵਕ ਗੱਲ ਪੈਨ ਡਾਊਨ ਸਟ੍ਰਾਈਕ ਚੱਲਦੀ ਰਹੇ ਜੀ। ਉਹਨਾਂ ਵਾਸਤੇ ਅਸੀਂ ਹੱਥ ਜੋੜ ਕੇ ਉਹਨਾਂ ਕੋਲ ਮਾਫੀ ਮੰਗਦੇ ਹਾਂ ਉਹਨਾਂ ਦੀ ਪਰੇਸ਼ਾਨੀ ਦੇ ਲਈ, ਕਿਉਂਕਿ ਅਸੀਂ ਵੀ ਉਹਨਾਂ ਦੇ ਧੀਆਂ ਪੁੱਤਰਾਂ ਵਾਂਗ ਹੀ ਹਾਂ। ਪਰ ਇਹ ਸਮਾਂ ਸਾਡਾ ਫਿਊਚਰ ਡਿਸਾਈਡ ਕਰਨ ਦਾ ਹੈ। ਉਹਨਾਂ ਅੱਗੇ ਵੀ ਅਸੀਂ ਅਪੀਲ ਕਰਦੇ ਹਾਂ ਕਿ ਸਾਡਾ ਸਾਥ ਦਿਓ, ਸਾਰੇ ਲੋਕ ਸਾਡੀ ਇਸ ਜਾਇਜ਼ ਮੰਗਾਂ ਨੂੰ ਸਰਕਾਰ ਦੇ ਦੁਆਰੇ ਤੱਕ ਵੀ ਪਹੁੰਚਾਉਣ, ਸਾਡਾ ਸਾਥ ਦੇਣ।
ਦੇਖੋ, ਜੇ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਤੇ ਅਸੀਂ ਅਸੀਂ ਪੰਜਾਬ ਲੈਵਲ ਤੇ ਡਿਸਾਈਡ ਕਰਾਂਗੇ ਪਹਿਲੇ, ਜੋ ਵੀ ਡਿਸੀਜਨ ਹੋਏਗਾ ਉਹ ਦੱਸਿਆ ਜਾਏਗਾ।